Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਸ਼ਹਿਣਾ, ਬੀਬੜੇ ਮਾਇਆ ਚੌਂਕ ਦੇ ਬਿਲਕੁਲ ਨੇੜੇ ਆ। ਤਾਂ ਇਹਨਾਂ ਦੇ ਘਰ ਕੱਲ ਅਚਾਨਕ ਅੱਗ ਲੱਗੀ। ਪੂਰਾ ਜਿਹੜਾ ਸਮਾਨ ਸੀ ਲੜਕੀ ਦੇ ਵਿਆਹ ਦਾ, ਦਾਜ ਦਹੇਜ ਬਣਾਇਆ ਹੋਇਆ ਸੀ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਸਾਡੇ ਨਾਲ ਪਿੰਡ ਵਾਸੀ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਜਿਨ੍ਹਾਂ ਨੇ ਉਸ ਮੌਕੇ ਤੇ ਆ ਕੇ ਅੱਗ ਨੂੰ ਬੁਝਾਇਆ। ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਵੀਰੇ, ਜਦੋਂ ਅੱਗ ਲੱਗੀ ਤੁਸੀਂ ਕੋਲ ਸੀ?
ਇਹ ਮੇਰੀ ਜਨ ਬੁਲਾ ਕੇ ਲਿਆਏ ਜੀ ਗੁਆਂਢੀ ਇਹਨਾਂ ਦੇ। ਅੱਗ ਜ਼ਿਆਦਾ ਪੈ ਰਹੀ ਸੀ। ਮੈਂ ਤਾਂ ਪਹਿਲਾਂ ਫਿਰ ਰੋਡ ਨੇ ਫਿਰ ਹੋਰ ਭੱਜ ਕੇ ਮੁੰਡੇ ਭੱਜ ਫਿਰ ਵੀ ਰਾਤ ਨੂੰ 12 ਵਜੇ ਤੱਕ ਹੁੰਦਾ ਜੀ। ਅਚਾਨਕ ਅੱਗ ਲੱਗੀ।
ਹਾਂ, ਕਿੰਨੇ ਟਾਈਮ ਦੀ ਰਾਤ ਦੀ ਗੱਲ ਹੈ ਜੀ?
12 ਵਜੇ ਦੀ ਗੱਲ ਹੈ ਜੀ। ਪਿੰਡ ਚ ਮੁੰਡੇ ਆਏ ਪੰਜ ਸੱਤ, ਫਿਰ ਵਜੇ ਜੀ।
ਤੁਹਾਡੇ ਮੁਤਾਬਕ ਇਸ ਪਰਿਵਾਰ ਦਾ ਜਿਹੜਾ ਨੁਕਸਾਨ ਹੈ ਕਿੰਨਾ ਕੁ ਹੋਊ?
ਉਹ ਕੋਈ 2-2.5 ਲੱਖ ਰੁਪਏ ਦਾ ਜੀ। ਬਾਕੀ ਗਰੀਬ ਬੰਦੇ ਮਾੜਾ ਸਮਾਨ ਬਣਾ ਕੇ।
ਸਾਡੇ ਨਾਲ ਇਸ ਘਰ ਦੇ ਮਾਤਾ ਮੌਜੂਦ ਹੈ ਜਿਨ੍ਹਾਂ ਦਾ ਇਹ ਘਰ ਹੈ। ਇਹ ਪੜੋਸੀ ਸੀਗੇ। ਗੱਲਬਾਤ ਕਰਦੇ ਹਾਂ ਮਾਤਾ ਦੇ ਨਾਲ ਵੀ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਮਾਤਾ ਜੀ, ਜਦੋਂ ਅੱਗ ਲੱਗੀ ਤੁਸੀਂ ਕਿੱਥੇ ਸੀਗੇ?
ਅਸੀਂ ਤਾਂ ਜੀ ਹੈ ਨਹੀਂ ਸੀ ਘਰ, ਗਏ ਵੇ ਸੀਗੇ, ਪੇਕੀ ਗਈ ਵੀ ਸੀ ਮੈਂ ਤਾਂ, ਵਹੁਟੀਆਂ ਘਰੇ ਸੀਗੀਆਂ। ਇਹ ਜਦੋਂ ਅੱਗ ਲੱਗ ਗਈ ਜੀ, ਉਦੋਂ ਬਾਅਦ ਇਹਨਾਂ ਨੂੰ ਫੋਨ ਕਰਿਆ ਗੁਆਂਢੀਆਂ ਨੇ, ਫਿਰ ਉਦੋਂ ਬਾਅਦ ਆਏ ਵੀਰ ਜੀ। ਫਿਰ ਉਦੋਂ ਬਾਅਦ ਅੱਗ ਬਹੁਤ ਜ਼ਿਆਦਾ ਗਈ, ਕੁਛ ਨਹੀਂ ਬਚਿਆ, ਕੁਛ ਸਾਰਾ ਕੁਛ ਮੱਚ ਗਿਆ ਜੀ, ਪਾਉਣ ਵਾਲੇ ਲੀੜੇ ਵੀ ਨਹੀਂ ਬਚੇ, ਸਾਰਾ ਕੁਛ ਮੱਚ ਗਿਆ, ਸੁਆਹ ਹੋ ਗਿਆ।
ਚਲੋ ਕੋਈ ਨੀ, ਰੋਵੋ ਨਾ, ਤੁਹਾਨੂੰ ਪੂਰੀ ਦੁਨੀਆ ਦੇਖਦੀ ਆ ਨਾ। ਦੇਖੋ ਮਾਤਾ ਜਿਹੜਾ ਮਨ ਹੈ ਭਾਵੁਕ ਹੋ ਗਿਆ, ਜੋ ਕਹਿੰਦੇ ਉਹਨੇ ਮਿਹਨਤ ਨਾਲ ਚੀਜ਼ ਬਣਾਈ ਆ, ਮਿਹਨਤ ਨਾਲ ਸਮਾਨ ਬਣਾਇਆ ਹੁੰਦਾ, ਮਿਹਨਤ ਮਜ਼ਦੂਰੀ ਕਰਕੇ ਜਦੋਂ ਸੜ ਕੇ ਸੁਆਹ ਹੋ ਜਾਂਦਾ ਤਾਂ ਬੜਾ ਜਰਨਾ ਔਖਾ ਹੁੰਦਾ ਹੈਗਾ। ਮਾਤਾ ਦੇਖੋ ਭਾਵੁਕ ਹੋ ਗਈ ਹੈ, ਉਹਨਾਂ ਨੂੰ ਦੱਸਣਾ ਵੀ ਔਖਾ ਹੋ ਰਿਹਾ ਵੀ ਉਹ ਕਿੱਦਾਂ ਬਿਆਨ ਕਰਨ। ਜਦ ਘਰ ਨੂੰ ਅੱਗ ਲੱਗੀ ਆ, ਤੁਸੀਂ ਦੇਖ ਸਕਦੇ ਹੋ ਕਿ ਉਸ ਪਰਿਵਾਰ ਦੇ ਕੀ ਹਾਲਾਤ ਹੋਣਗੇ ਜਦ ਮਿਹਨਤ ਨਾਲ ਬਣਾਇਆ ਹੋਇਆ ਸਮਾਨ ਸੜ ਕੇ ਸੁਆਹ ਹੁੰਦਾ ਸੀਗਾ। ਗੱਲਬਾਤ ਕਰਦੇ ਆ ਮਾਤਾ ਨਾਲ ਦੁਬਾਰਾ। ਹਾਂਜੀ ਮਾਤਾ, ਜਿਹੜਾ ਤੁਹਾਡਾ ਅੱਗਿਆ ਮਤਲਬ ਕੀ ਕੀ ਮੱਚਿਆ?
ਅਲਮਾਰੀ ਸੀ ਵੀਰ ਜੀ, LCD ਸੀ, ਵਿੱਚ ਪੈਸਾ ਧੇਲਾ ਪਿਆ ਸੀ, ਸੋਨਾ ਸੀਗਾ ਜੀ ਵਹੁਟੀ ਦਾ, ਕੁਛ ਨਹੀਂ ਬਚਿਆ ਜੀ, ਸਾਰਾ ਕੁਛ ਮੱਚ ਗਿਆ, ਬੈੱਡ ਕੀ ਅਲਮਾਰੀ, ਸਾਰਾ ਕੁਝ, ਸੋਫਾ, ਕੁਛ ਨਹੀਂ ਬਚਿਆ ਵੀਰ ਜੀ, ਸਾਰਾ ਕੁਛ ਮੱਚ ਗਿਆ।
ਲੀੜੇ ਕੱਪੜੇ ਵੀ ਬਣਾਏ ਸੀ ਰਾਤ ਦੇ?
ਸਾਰੇ ਮੱਚ ਗਏ ਵੀਰ ਜੀ, ਕੁਛ ਨਹੀਂ ਬਚਿਆ। ਬੈੱਡ 'ਚ ਸੀ, ਅਲਮਾਰੀ 'ਚ ਸੀਗੇ, ਕੁਛ ਨਹੀਂ ਵੀਰ ਜੀ ਬਚਿਆ, ਕੁਛ ਸਾਰਾ ਕੁਛ ਸੀ।
ਸਾਡੇ ਚੈਨਲ ਦੇ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ। ਇੱਥੇ ਬੜੇ ਦਾਨੀ ਸੱਜਣ ਨੇ, ਠੀਕ ਹੈ, ਚਾਰ ਵੱਧ ਕੇ ਪਾਰਟੀਆਂ ਤੋਂ ਵੱਧ ਕੇ ਵੀ ਲੋਕ ਮਦਦ ਕਰਦੇ ਨੇ। ਸਾਡੇ ਚੈਨਲ ਦੇ ਰਾਹੀਂ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਬੇਨਤੀ ਕਰਦੇ ਜੀ, ਗਰੀਬ ਪਰਿਵਾਰ ਹੈ ਜੀ, ਵੀ ਮਦਦ ਹੋਣੀ ਚਾਹੀਦੀ ਹੈ। ਤੇ ਮਿਹਨਤ ਕਰਦੇ, ਦਿਹਾੜੀ ਦੱਪਾ ਕਰਦੇ ਜੀ, ਫਿਰ ਆਪਣੇ ਕਮਾਈ ਨਹੀਂ ਕੋਈ ਜੀ, ਬੱਚੇ ਜੀ ਛੋਟੇ।
ਹਾਂਜੀ ਭਾਈ, ਜਦੋਂ ਅੱਗ ਲੱਗੀ ਘਰ ਸੀ?
ਨਹੀਂ ਜੀ, ਅਸੀਂ ਮੈਰਿਜ ਤੇ ਥੋੜ੍ਹੀ ਦੂਰ ਲਾ ਕੇ ਮੈਰਿਜ ਸੀ।
ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਘਰ ਅੱਗ ਲੱਗੀ ਹੈ?
ਸਾਨੂੰ ਫੋਨ ਗਿਆ ਸੀ ਜੀ ਗੁਆਂਢੀਆਂ ਦਾ, ਪੜੋਸੀਆਂ ਦਾ। ਉਹ ਕਹਿੰਦੇ ਵੀ ਤੁਹਾਡੇ ਘਰ ਅੱਗ ਜ਼ਿਆਦਾ ਲੱਗ ਰਹੀ ਹੈ, ਵੀ ਕੋਈ ਕਾਬੂ ਨਹੀਂ ਪੈਂਦਾ। ਉੱਧਰੋਂ ਕਾਫੀ ਜਾਣੇ ਆਏ ਤੇ ਉਹਨਾਂ ਨੇ ਆ ਕੇ ਕਾਬੂ ਕਰਿਆ। ਕਾਫੀ ਉਹਨਾਂ ਦਾ ਸਾਰਾ ਕੁਝ ਮੱਚ ਚੁੱਕਿਆ ਸੀ ਨਾ, ਬਾਲਿਆਂ ਦੀ ਛੱਤ ਵਗੈਰਾ ਸਾਰਾ ਕੁਝ ਤਬਾਹ ਹੋ ਗਿਆ।
ਮੰਗ ਕੀ ਕਰਦੇ ਹੋ?
ਮੰਗ ਜੀ ਬਸ ਜੀ ਲੋੜਵੰਦ ਤਿਆਰ ਹੈ, ਕਿਉਂਕਿ ਕੁਛ ਵੀ ਨਹੀਂ ਨਾ ਪੱਲੇ, ਕੁਛ ਵੀ ਨਹੀਂ ਰਹਿ ਗਿਆ ਸਰ।
ਸਾਡੇ ਨਾਲ ਪੜੋਸੀ ਮੌਜੂਦ ਹੈ। ਹਾਂਜੀ ਜੀ। ਹਾਂ।
ਸਮਾਨ ਤਾਂ ਦੇਖਣ ਵਾਲੇ ਗਰੀਬ ਭਾਈਆਂ ਨੂੰ ਤੇ ਤੁਹਾਨੂੰ ਪਤਾ ਹੀ ਆ ਹੁਣ ਵੀ ਘਰ ਦੇ ਹਾਲਾਤ ਕੋਈ ਅੱਛੇ ਨਹੀਂ ਹੈਗੇ, ਗਰੀਬ ਪਰਿਵਾਰ ਆ, ਮਿਹਨਤ ਮਜ਼ਦੂਰੀ ਤੇ ਮਦਦ ਕਰਨੀ ਚਾਹੀਦੀ ਸਮਾਨ
ਚੈਨਲ ਤੇ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੁੰਦੇ ਹੋ ਇਸ ਪਰਿਵਾਰ ਨੂੰ?
ਇਸ ਪਰਿਵਾਰ ਦੇ ਲਈ ਕਹਿਣਾ ਚਾਹੁੰਦੇ ਹਾਂ, ਦਾਨੀ ਸੱਜਣ ਵੀ ਜਿੰਨੇ ਵੀ ਹੈਗੇ ਆ ਜੀ, ਕੁਛ ਨਾ ਕੁਛ ਮਦਦ ਕਰਨ। ਸਮਾਨ ਤੁਹਾਨੂੰ ਪਤਾ ਵੀ।
ਜਿਹੜਾ ਪਰਿਵਾਰ ਹੈ ਕੀ ਕੰਮ ਕਰਦਾ?
ਇਹ ਆਹੀ ਬਸ ਮਿਹਨਤ ਮਜ਼ਦੂਰੀ ਕਰ ਰਹੇ, ਦਿਹਾੜੀ ਕਿਤੇ ਕੋਈ ਕੰਮ ਕਰ ਲਿਆ, ਕਿਤੇ ਬਸ ਜਿਵੇਂ ਗੁਜ਼ਾਰਾ ਹੁੰਦਾ ਕਰਦੇ।
ਲੋਕਡਾਊਨ ਤੋਂ ਬਾਅਦ ਕਾਫੀ ਲੋਕਾਂ ਦਾ ਕਾਰੋਬਾਰ ਮੰਦਾ ਪਿਆ, ਕਾਫੀ ਲੋਕਾਂ ਦਾ ਜਿਹੜਾ ਕਾਰੋਬਾਰ ਬੰਦ ਕਰਕੇ ਵੀ ਉਸ ਤੋਂ ਬਾਅਦ ਮਹਿੰਗਾਈ ਨੇ ਲੱਕ ਭੰਨਿਆ ਤਾਂ ਲੋਕਾਂ ਦਾ ਜਿਹੜਾ ਗੁਜ਼ਾਰਾ ਕਰਨਾ ਬੜਾ ਔਖਾ ਹੋਇਆ।
ਇਹ ਆ ਤੁਹਾਡੇ ਸਾਹਮਣੇ ਮਹਿੰਗਾਈ ਦਾ ਪਤਾ ਹੀ ਆ, ਨੁਕਸਾਨ ਕਿੰਨਾ ਹੋਇਆ, ਗਰੀਬ ਪਰਿਵਾਰ ਆ, ਕਿੱਥੋਂ ਬਣਾਊ? ਲੜਕੀ ਦੇ ਵਿਆਹ ਦਾ ਸਮਾਨ ਸਾਰਾ ਮੱਚ ਸੜ ਕੇ ਸੁਆਹ ਹੋ ਗਿਆ।
ਅੱਛਾ ਮਾਤਾ ਜੀ, ਕੁੜੀ ਦਾ ਵਿਆਹ ਰੱਖਿਆ ਸੀ ਜਾਂ ਹਜੇ ਰੱਖਣਾ ਸੀ?
ਰੱਖਣਾ ਸੀਗਾ ਜੀ। ਹਾਂਜੀ।
ਜਿਵੇਂ ਕਿ ਸਮਾਨ ਪਹਿਲਾਂ ਤਿਆਰ ਕਰਕੇ ਰੱਖਣਾ, ਸਮਾਨ ਤਿਆਰ ਕਰਕੇ?
ਹਾਂਜੀ, ਸਮਾਨ ਕਰਕੇ ਤਿਆਰ ਰੱਖਿਆ ਸੀਗਾ ਜੀ। ਵਿਆਹ ਸੀਗਾ ਜੀ, ਅੱਸੂ ਦਾ ਕਰਨਾ ਸੀ ਵਿਆਹ।
ਹਾਂ, ਅੱਛਾ, ਸਾਡੇ ਚੈਨਲ ਦੇ ਰਾਹੀਂ ਤੁਸੀਂ ਕੀ ਕਹਿਣਾ ਚਾਹੋਗੇ? ਚਲੋ, ਦੇਖੋ, ਜੋ ਨੁਕਸਾਨ ਹੋ ਜਾਂਦਾ ਉਹ ਤਾਂ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਹੈ ਨਾ, ਕੁਦਰਤ ਦੀ ਮਰਜ਼ੀ ਹੈ, ਕੁਦਰਤ ਦੇ ਨਿਜ਼ਮ ਨੇ ਹੈ ਨਾ, ਕੋਈ ਘਾਟਾ ਵਾਧਾ ਹੋਣਾ ਜ਼ਿੰਦਗੀ ਦਾ। ਪੂਰਾ ਪਰਿਵਾਰ ਭਾਵੁਕ ਹੈ, ਦੱਸਿਆ ਵੀ ਨਹੀਂ ਜਾਂਦਾ ਕਿ ਜਦੋਂ ਕਹਿੰਦੇ ਨੇ ਕਿ ਉਹਨੇ ਮਿਹਨਤ ਨਾਲ ਸਮਾਨ ਬਣਾਇਆ ਹੁੰਦਾ, ਮਿਹਨਤ ਮਜ਼ਦੂਰੀ ਕਰਕੇ ਬਣਾਇਆ ਹੁੰਦਾ, ਜਦ ਉਹ ਸੜ ਕੇ ਸੁਆਹ ਹੋ ਜਾਂਦਾ ਹੈ, ਅਚਾਨਕ ਅੱਗ ਲੱਗ ਜਾਂਦੀ ਹੈ ਤਾਂ ਬੜਾ ਔਖਾ ਹੁੰਦਾ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਜੀ? ਮਤਲਬ ਪੂਰੀ ਦੁਨੀਆ ਦੇਖਦੀ ਹੈ, ਬੜੇ ਇੱਥੇ ਦਾਨੀ ਸੱਜਣ ਨੇ, ਹਨਾ?
ਵਹੀ ਕਹਿੰਦੇ ਜੋ ਮਦਦ ਗਰੀਬ ਬੰਦੇ ਦੀ, ਦਿਹਾੜੀ ਦੀ ਕੰਮ ਜੋ ਹੁੰਦਾ।
ਇਸ ਪਰਿਵਾਰ ਦਾ ਇਹੀ ਕਹਿਣਾ ਗਾ ਕਿ ਜੇਕਰ ਕੋਈ ਵੀ ਬੰਦਾ ਪਾਰਟੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤੁਸੀਂ ਦੇਖਿਆ ਕਿ ਇਸ ਪਰਿਵਾਰ ਦੇ ਹਾਲਾਤ, ਮਿਹਨਤ ਮਜ਼ਦੂਰੀ ਕਰਦੇ ਨੇ, ਕਿਵੇਂ ਉਹਨਾਂ ਨੇ ਮਿਹਨਤ ਮਜ਼ਦੂਰੀ ਕਰਕੇ ਪੂਰੇ ਪਰਿਵਾਰ ਨੇ ਦਿਹਾੜੀ ਜੋਤਾ ਕਰਕੇ ਇਹ ਬੇਟੀ ਦਾ ਸਮਾਨ ਬਣਾਇਆ। ਅਚਾਨਕ ਘਰ 'ਚ ਅੱਗ ਲੱਗੀ ਹੈ, ਉਹ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਤੁਹਾਨੂੰ ਪਤਾ ਹੈ ਕਿ ਲੋਕਡਾਊਨ ਤੋਂ ਬਾਅਦ ਪੂਰੇ ਪਰਿਵਾਰ ਦਾ, ਹਰ ਪਰਿਵਾਰ ਦੇ ਜਿਹੜੇ ਢਾਂਚੇ ਨੇ ਉਹ ਹਿੱਲ ਗਏ ਨੇ। ਮਹਿੰਗਾਈ ਨੇ ਇੰਨਾ ਲੱਕ ਤੋੜ ਕੇ ਰੱਖ ਦਿੱਤਾ ਕਿ ਦੋ ਵਕਤ ਦਾ ਗੁਜ਼ਾਰਾ ਕਰਨਾ ਵੀ ਇੱਥੇ ਬੜੀ ਮੁਸ਼ਕਲ ਹੁੰਦਾ ਹੈ। ਸਮਾਨ ਬਣਾਉਣਾ, ਸਮਾਨ ਜੋੜਨਾ ਜਾਂ ਘਰਾਂ ਦੇ ਗੁਜ਼ਾਰੇ 'ਚ ਪੈਸਾ ਕਰਨਾ ਬਹੁਤ ਔਖਾ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹ ਤਸਵੀਰਾਂ ਦੇ ਵਿੱਚ ਜਿਹੜੇ ਇਹਨਾਂ ਦੇ ਬੈੱਡ ਤੋਂ ਲੈ ਕੇ, ਅਲਮਾਰੀ ਤੋਂ ਲੈ ਕੇ, LCD ਤੋਂ ਲੈ ਕੇ, ਪੱਖੇ ਤੋਂ ਲੈ ਕੇ, ਹਰ ਚੀਜ਼, ਕੱਪੜਿਆਂ ਤੋਂ ਲੈ ਕੇ ਇਹ ਜਿਹੜਾ ਇਹਨਾਂ ਦਾ ਸਮਾਨ ਹੈ ਉਹ ਸਾਰਾ ਸੜ ਕੇ ਸੁਆਹ ਹੋ ਚੁੱਕਿਆ ਹੈ।
ਇਹਨਾਂ ਦਾ ਮੋਬਾਈਲ ਨੰਬਰ ਪਵਾ ਦਿਓ।
ਸਾਡਾ ਇਸ ਵੀਡੀਓ ਨੂੰ ਬਣਾਉਣ ਦਾ ਖਾਸ ਮਕਸਦ ਇਹੀ ਹੈ, ਜੇਕਰ ਕੋਈ ਵੀ ਬੰਦਾ ਪਾਰਟੀ ਤੋਂ ਉੱਪਰ ਉੱਠ ਕੇ ਜਾਂ ਕੋਈ ਵੀ ਦਾਨੀ ਸੱਜਣ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਅਸੀਂ ਇਸ ਵੀਡੀਓ ਦੇ ਵਿੱਚ ਇਹਨਾਂ ਦਾ ਮੋਬਾਈਲ ਨੰਬਰ ਵੀ ਦਵਾਂਗੇ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਵੀ ਕਰ ਸਕਦੇ ਹੋ। ਅਸੀਂ ਇਹਨਾਂ ਦਾ ਅਕਾਊਂਟ ਨੰਬਰ ਵੀ ਦਵਾਂਗੇ, ਤੁਸੀਂ ਉਹਨਾਂ ਦੇ ਰਾਹੀਂ ਵੀ ਇਹਨਾਂ ਦੀ ਸਿੱਧੀ ਹੈਲਪ ਕਰ ਸਕਦੇ ਹੋ। ਜੇਕਰ ਬੰਦਾ ਕੋਈ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਇਸੇ ਤਰ੍ਹਾਂ ਦੀ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।